ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੂਸੇ ਪਹੁੰਚੇ ਹਾਂ ਵੀਰ ਹੀਰੇ ਦੇ ਕੋਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਵੀਰ ਹੀਰੇ ਦੇ ਕੋਲ ਦੋਸਤੋ ਟੋਟਲ ਨਗਾਂ ਦੀ ਗੱਲ ਕਰੀਏ ਤੇ 5 ਪਸ਼ੂ ਆ, ਜਿਨ੍ਹਾਂ ਦੇ ਵਿੱਚੋਂ 3 ਵੈੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਟੁੱਕੀ ਵੈੜ ਦਿਖਾਵਾਂਗੇ ਤੁਹਾਨੂੰ ਗੱਭਣ ਤਿਆਰੀ ਵਾਲੀ ਆ, ਇੱਕ ਮੱਝ ਜਿਹੜੀ ਦੋਸਤੋ ਤੁਹਾਨੂੰ ਦਿਖਾਵਾਂਗੇ, ਠੀਕ ਆ, ਸੂਈ ਸਵਾਈ ਮੱਝ ਆ। ਮਤਲਬ 4 ਪਸ਼ੂ ਜਿਹੜੇ ਬਿਲਕੁਲ ਤਾਜ਼ੇ ਸੱਜਰ ਸੂਏ ਸਵਾਏ ਆ, ਇੱਕ ਵੈੜ ਜਿਹੜੀ ਆ ਗੱਭਣ ਤਿਆਰੀ ਵਾਲੀ ਆਪਾਂ ਤੁਹਾਨੂੰ ਦਿਖਾਉਣੀ ਇਸ ਵੀਡੀਓ ਦੇ ਵਿੱਚ। ਸੋ ਪਸ਼ੂ ਚੰਗੇ ਹੁੰਦੇ ਆ, ਬਾਕੀ ਰੇਟ ਪੜਤਾ ਬੜਾ ਵਾਜਬ ਤੇ ਜਾਇਜ਼ ਰੇਟ ਭਾਅ ਪੜਤਾ ਹੁੰਦਾ, ਠੀਕ ਆ ਜੀ। ਸੋ ਕੋਈ ਵੀ ਖਰੀਦਦਾਰ ਮੇਰਾ ਵੀਰ ਆ ਰਿਹਾ, ਠੀਕ ਆ ਜੀ, ਬੇਸ਼ੱਕ ਜਿਹੜੇ ਪਸ਼ੂ ਸੂਏ ਸਵਾਏ ਆ 2 ਡੰਗ 3 ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ। ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਤੇ ਚਾਰੇ ਥਣਾਂ ਦੀ ਤਿੱਪ ਕੇ ਆਪਣੀ ਤਸੱਲੀ ਉਹ ਵੀ ਜ਼ਰੂਰ ਯਕੀਨੀ ਬਣਾਈ ਜਾਵੇ, ਠੀਕ ਆ ਜੀ। ਤੇ ਗੱਲ ਆਪਾਂ ਹਰ ਵਾਰ ਦੀ ਤਰ੍ਹਾਂ ਹੀਰੇ ਦੇ ਨਾਲ ਕਰ ਲਾਂਗੇ, ਠੀਕ ਆ ਜੀ। ਸੋ ਵੀਡੀਓ ਮੇਰਾ ਵੀਰ ਐਂਡ ਤੱਕ ਦੇਖ ਲਿਓ, ਪੂਰੀ ਵੀਡੀਓ ਦੇਖਿਓ, ਠੀਕ ਆ ਜੀ, ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਸਾਰੇ ਭਰਾਵਾਂ ਨੂੰ ਸਮਝ ਵਿੱਚ ਆ ਸਕੇ। ਸੋ ਮਾਲੂਵਾਲ ਪਿੰਡ ਬਿਲਕੁਲ ਨਜ਼ਦੀਕ ਆ, ਛਿਛਰੇ ਵਾਲਾ, ਗੱਗੋ ਬੂਹਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਝਬਾਲ ਵੀ ਤਕਰੀਬਨ ਇੱਥੋਂ ਕੋਈ 5 7 8 ਕਿਲੋਮੀਟਰ ਦੀ ਦੂਰੀ ਤੇ ਆ, ਭਿੱਖੀਵਿੰਡ ਕੋਈ 12 13 ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਆ ਗੱਲਬਾਤ ਹੀਰੇ ਦੇ ਨਾਲ, ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਹੀਰੇ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਕਾਇਮ?
ਹਾਂ, ਵਧੀਆ ਵਧੀਆ, ਕਿਰਪਾ ਜੀ।
ਮਰ ਜਾਂਦਾ ਛਾਲਾ ਹੀਰਾ।
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ ਬਹੁਤ ਵਧੀਆ ਗੱਲ ਹੀਰੇ। ਹੀਰੇ, ਪਸ਼ੂ ਅੱਜ ਆਪਣੇ ਕੋਲ ਟੋਟਲ ਵੀਰੇ 5 ਨਗ ਨੇ।
ਹਾਂਜੀ ਹਾਂਜੀ, 4 ਗਾਵਾਂ ਇੱਕ ਮੱਝ।
ਸਾਰੇ ਸੂਏ ਸੁਭਾਅ, ਇੱਕ ਵੈੜ ਹੀ ਗੱਭਣ ਆਪਣੇ ਕੋਲ।
ਹਾਂਜੀ ਹਾਂਜੀ, ਇੱਕੋ ਟੁੱਕੀ ਆ।
ਠੀਕ ਆ।
ਉਹ 5-6 ਦਿਨ ਲੈ ਜੂਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਇੱਕ ਵੈੜ ਗੱਭਣ ਤਿਆਰੀ ਵਾਲੀ ਆ, ਠੀਕ ਆ ਜੀ। ਬਾਕੀ ਪਸ਼ੂ ਸਾਰੇ ਸੂਏ ਸੁਭਾਏ ਆ। ਤੇ ਇਧਰੋਂ ਸ਼ੁਰੂਆਤ ਹੀਰੇ ਆਪਾਂ ਇਸੇ ਮੱਝ ਤੋਂ ਕਰਾਂਗੇ।
ਹਾਂਜੀ ਹਾਂਜੀ ਭਾਜੀ।
ਅੱਛਾ, ਦਿਨ ਨੂੰ ਕਿੰਨੇ ਕੁ ਹੋ ਗਏ ਹੀਰੇ ਸੂਈ ਨੂੰ?
ਭਾਈ ਹਫਤਾ ਹੋ ਗਿਆ ਸੂਈ ਨੂੰ।
ਹਫਤੇ ਕੁ ਦੀ ਸੂਈ ਆ।
ਹਾਂਜੀ ਹਾਂਜੀ।
ਬੱਚਾ ਮਗਰ ਕੱਟੀ?
ਕੱਟੀ ਮਗਰ।
ਲਓ ਜੀ, ਮਗਰ ਕੱਟੀ ਆ, ਹਫਤੇ ਕੁ ਦਾ ਸੂਆ, ਠੀਕ ਆ ਜੀ, ਹਫਤੇ ਦੀ ਸੂਈ ਆ। ਤੇ ਸੂਆ ਕਿੰਨਵਾਂ ਹੋਊਗਾ ਹੀਰੇ ਆ?
ਭਾਈ ਤੀਜਾ ਦੱਸਿਆ ਘਰ ਵਾਲਿਆਂ ਨੇ, ਆਪਾਂ ਤੀਜਾ ਹੀ ਦੱਸ ਦੇਣਾ।
ਤੀਸਰਾ ਸੂਆ। ਲਓ ਜੀ, ਤੀਜਾ ਸੂਆ ਦੋਸਤੋ ਅੱਗੋਂ ਮੰਨ ਕੇ ਕੋਈ ਭਰਾ ਸੌਦਾ ਕਰ ਰਿਹਾ, ਠੀਕ ਆ ਜੀ। ਹੀਰਾਂ ਦਾ ਵੀ ਜਿੱਥੋਂ ਖਰੀਦੀ ਆ ਤੀਜਾ ਸੂਆ ਕਹਿ ਕੇ ਦਿੱਤੀ ਆ, ਅੱਗੋਂ ਤੀਜਾ ਮੰਨ ਲਿਓ, ਅੱਗੇ ਕਿਸੇ ਭਰਾ ਦੀ ਆਪੋ ਆਪਣੀ ਸਮਝ ਆ।
ਹਾਂਜੀ, ਮੈਲੇ ਤੇ ਆ ਗਈ ਇਸ ਤਰ੍ਹਾਂ।
ਤੇ ਦੁੱਧ ਇਸ ਵਕਤ ਕਿੰਨਾ ਕੁ ਹੋਊਗਾ ਹੀਰੇ?
10-11 ਕਿਲੋ ਹੈਗਾ ਠੰਡਾ।
10 11 ਐਨ ਪੱਕਾ ਹੀ ਹੈ ਬਸ।
ਹਾਂਜੀ, 10-11। ਹਾਂ, ਪੱਕਾ ਪੱਕਾ ਕਿਹੜਾ ਹੈਗਾ।
ਤੇ ਚੋਣ ਚਾਣ ਦੀ ਕਿਵੇਂ?
ਇੱਕ ਨੰਬਰ ਚਵਾਈ ਹੋਊਗੀ, ਭੂਰ ਛੱਟਾ ਹੋਵੇ, ਵੱਧ ਘੱਟ ਥਣ ਹੋਵੇ, ਆਪਣੀ ਗਰੰਟੀ ਹੋਊਗੀ।
ਪੋਲੀ ਬਿਨਾਂ ਭੂਰ ਛੱਟੇ ਤੋਂ? ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤਾਂ ਦੋਸਤੋ 10 11 ਕਿਲੋ ਦੁੱਧ ਆ, ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਲਾਉਂਦੀ, ਠੀਕ ਆ ਜੀ। ਤੇ ਚਵਾ ਬਿਲਕੁਲ ਪੋਲਾ, ਇੱਕ ਨੰਬਰ ਚਵਾਈ ਆ। ਤੇ ਬਾਕੀ ਇੱਕ ਵਾਰ ਥੋੜਾ ਆਪਾਂ ਤੁਹਾਨੂੰ ਲਾਗਿਓਂ ਦਿਖਾ ਦਿੰਨੇ ਆ।
ਆ ਬੱਚੇ ਨੇ ਮੂੰਹ ਮਾਰਤਾ, ਡੋਕੇ ਜੇ ਆ ਗਏ।
ਆਹ ਕਰੋ ਚੈੱਕ। ਹਾਂਜੀ ਹਾਂਜੀ, ਆਹ ਦੇਖੋ, ਠੀਕ ਆ। ਲਿਆਓ ਵੀਰ ਗੋਪੀ, ਖੋਲ ਕੇ ਦਿਖਾਈਏ।
ਠੀਕ ਆ, ਚੋਣ ਚਾਣ ਦੀ ਬਿਲਕੁਲ ਸਾਫ ਸੁਥਰੀ ਹੈ ਜੀ। ਬਾਕੀ ਕੱਦ ਬੁੱਤ ਵਾਲੀ ਆ, ਵੱਡੇ ਕੱਦ ਕਾਠ ਵਿੱਚ।
ਹਾਂਜੀ ਭਾਜੀ, ਉਹਨਾਂ ਚੱਲ ਗਰੰਟੀਆਂ ਦਿੰਦੇ, ਆਪਾਂ ਗਰੰਟੀ ਨਹੀਂ ਇਹਦੀ ਕੋਈ ਦੇਣੀ ਇਹਦੀ।
ਹਾਂਜੀ,
ਹਾਂਜੀ ਹਾਂਜੀ, ਉਹ ਆਂਦੇ 13-14 ਕਿਲੋ ਕੱਢ ਜੂਗੀ, ਪਰ ਆਪਾਂ ਨਹੀਂ ਕੋਈ ਦੇਣੀ।
ਹਾਂ ਹਾਂ ਬਿਲਕੁਲ ਜੀ। ਵੇਖੋ ਦੁੱਧ ਅੱਗੇ ਸੇਵਾ ਦਾ, ਬਾਕੀ ਹੁਣ ਚਲੋ ਜਿੰਨਾ ਆਪਾਂ ਚਵਾ ਦੇਣਾ ਓਨਾ ਦੁੱਧ ਦਾ ਆਪਾਂ ਮੁੱਲ ਜਿਹੜਾ ਲੈ ਲੈਣਾ ਆਪਣੇ ਭੈਣ ਭਰਾਵਾਂ ਤੋਂ, ਠੀਕ ਆ ਜੀ।
ਗਾੜੀ ਸੇਵਾ ਦਾ। ਹਾਂਜੀ ਹਾਂਜੀ ਹਾਂਜੀ, ਉਹਦਾ ਮੁੱਲ
ਅੱਗੇ ਕਿਸਾਨ ਵੀਰੋ ਕੋਈ ਵੀਰ ਚੰਗੀ ਸੇਵਾ ਕਰ ਲੈਂਦਾ, ਦੁੱਧ ਚੰਗਾ ਲੈਣਾ ਉਹ ਸੇਵਾ ਤੇ ਵੀ ਡਿਪੈਂਡ ਆ, ਠੀਕ ਆ। ਤੇ ਫਿਲਹਾਲ ਜਿਹੜਾ ਤੁਸੀਂ ਇਸ ਘਰੋਂ ਲੈ ਕੇ ਜਾਓਗੇ ਚੋ ਕੇ 10-11 ਕਿਲੋ ਦੁੱਧ ਹਾਜ਼ਰ। ਤੇ ਬਾਕੀ ਚੰਗਾ ਚੌੜਾ ਪਿੱਠ ਪੁੜਾ, ਕੱਦ ਬੁੱਤ ਵਾਲੀ ਆ, ਫੁੱਲ ਵੱਡੀ ਹਾਈਟ ਲੈਂਥ, ਚੰਗੀ ਪਲੀ ਪਲੀਤੀ ਆ, ਪੂਰੇ ਵਜਨ ਲੋਡ ਦੇ ਵਿੱਚ। ਸੋ ਵਜਨ ਵਟਾ ਤੁਸੀਂ ਆਪ ਹੀ ਚੈੱਕ ਕਰੋ, ਬਹੁਤ ਵਜਨ ਵਟਾ, ਸੋ ਲੰਬਾਈ ਬਹੁਤ ਆ, ਠੀਕ ਆ ਜੀ। ਤੇ ਕੱਦ ਵੀ ਪੂਰਾ ਉੱਚਾ ਇਸ ਮੈਂਹ ਦਾ। ਠੀਕ ਹੈ ਵੀਰੇ। ਵੀਰੇ ਕੀ ਡਿਮਾਂਡ ਕਰਦੇ ਆ, ਮੁੱਲ ਕੀ ਕਰਦੇ ਵੀਰੇ ਦਾ?
ਇਹ 95,000 ਕਰਦੇ ਭਾਜੀ ਮੁੱਲ।
95,000।
ਹਾਂ, ਸਿੱਧੀ 90 ਦੀ ਦੇ ਦੇਣੀ, ਇਹੋ ਜਿਹੀਆਂ ਸਵਾ ਸਵਾ ਲੱਖ ਮੰਗੀ ਜਾਂਦੇ ਆ ਲੋਕੀ। ਹਾਂਜੀ ਹਾਂਜੀ, ਸਿੱਧੀਆਂ ਛੋੜਾਂ ਕਰ ਦੇਣੀਆਂ।
ਵੀ 90,000 ਦੀ ਹਾਂ ਨਾ ਜੀ।
ਹਾਂਜੀ ਹਾਂਜੀ, ਦੇ ਦਾਂਗੇ 90 ਦੀ।
ਲਓ ਵੀ ਦੋਸਤੋ ਰੇਟ 90।
ਹਾਂਜੀ, ਮਾਨਤਾਨ ਕਰਾਂਗੇ ਵੀਰ ਆਏ ਦਾ ਭਰਾ ਦਾ ਦੂਰੋਂ।
ਹੂੰ ਹੂੰ ਠੀਕ ਹੈ ਜੀ, ਰੇਟ 90 ਦੋਸਤੋ, ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ ਕਿਸੇ ਵੀ ਵੀਰ ਦੇ ਘਰ ਆਏਗਾ ਇਹਦਾ। ਬਾਕੀ ਮੱਝ ਤੁਹਾਨੂੰ ਪਸੰਦ ਆਊਗੀ, ਚੰਗੀ ਆ, ਸੋਹਣੇ ਕੱਦ ਬੁੱਤ ਵਿੱਚ ਆ ਤੇ ਚੰਗੀ ਓਵਰਆਲ ਜਿੰਨੀ ਮੱਝ। ਇੱਧਰ ਹੀਰੇ ਸੈਕਿੰਡ ਨੰਬਰ ਤੇ ਆਪਣੇ ਕੋਲ ਵਹਿੜ ਆ ਗਈ ਆ।
ਇਹ ਕੱਲ ਦੀ ਭਾਈ ਸੂਈ ਆ।
ਅੱਛਾ ਜੀ, ਸੂਆ ਕਿੰਨਵਾਂ ਵੀਰੇ ਆ?
ਹਾਂਜੀ ਹਾਂਜੀ, ਦੂਜਾ ਮੂੰਹ ਛੱਗੀ ਆ।
ਸੂਆ ਲਓ ਜੀ, ਮੂੰਹੋਂ 6 ਦੰਦ ਆ, ਕ੍ਰੋਸ ਅੰਗ ਦੇ ਵਿੱਚ, ਠੀਕ ਆ ਜੀ। ਦੂਜਾ ਸੂਆ ਤੇ ਕੱਲ ਦੀ ਸੂਈ ਆ, ਮਗਰ ਵੱਛੀ ਇਹਦੇ
ਹਾਂ, ਨਹੀਂ ਨਹੀਂ, ਇਹਦੇ ਮਗਰ ਬੱਚਾ।
ਬੱਚਾ ਮਗਰ, ਠੀਕ ਹੈ ਜੀ।
ਆ ਜਾਓ, ਕੱਲ ਦੀ ਸੂਈ ਹੈ, ਨਾੜੂ ਗਿੱਲਾ ਜੀ।
ਲਓ ਵੀ ਹਵਾਨੇ ਚੱਡੇ ਦੀ ਬੜੀ ਸਾਫ ਸੁਥਰੀ ਆ।
ਨਾੜੂ ਗਿੱਲਾ
ਆ ਲਓ,
ਹੋਰ ਛੱਟਾ ਹੋਵੇ, ਵੱਧ ਘੱਟ ਹੋਵੇ ਥਾਣਾ।
ਆ ਬੱਚਾ ਜੋ
ਲਓ ਜੀ ਆ ਬੱਚਾ, ਠੀਕ ਆ ਜੀ, ਗਿੱਲੇ ਨਾੜੂ ਤੇ ਬੱਚਾ, ਠੀਕ ਆ।
ਗਿੱਲਾ ਨਾੜੂ।
ਵੀਰੇ ਕੋਈ ਦੋ ਕੁ ਡੰਗ ਦੀ ਚੋਈ ਹੋ ਗਈ ਆ?
ਦੋ ਡੰਗ ਹੋ ਗਈ, ਖਾਲੀ ਨਹੀਂ ਭਾਜੀ ਕੀਤੀ, ਐਵੇਂ ਆਖੀ ਇਹ ਖਾਲੀ ਕਰਤੀ, ਤਿੰਨ ਡੰਗਾਂ ਦੀ ਚਵਾਈ ਕਰਦੀ ਆ।
ਹਾਂ ਹਾਂਜੀ
ਕੱਲ ਤੜਕੇ ਸੂਈ ਆ, ਕੱਲ ਰਾਤੀ ਸਵੇਰੇ ਕਰਤੀ ਇੱਕ ਚਵਾਈ।
ਹਾਂ
ਤਿੰਨ ਤੀਜਾ ਡੰਗ ਚੋਈ ਗਈ ਆ।
ਠੀਕ ਆ। ਬੋਲਾ ਕਿੰਨਾ ਕੁ ਵੈਸੇ?
ਹਾਂ, ਤੀਜਾ ਡੰਗ ਚੋਈ ਗਈ, ਸ਼ਾਮਾਂ ਨੂੰ ਸਾਫ਼ ਕਰ ਦੇਣੀ ਆ।
ਬੋਲਾ ਕਿੰਨਾ ਕੁ ਹੋਇਆ ਜੇ?
ਉਸ ਤਰ੍ਹਾਂ ਸਾਡਾ ਆਈਡੀਆ ਨਾਲ 13-14 ਕਿਲੋ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ 13-14 ਕਿਲੋ ਬੋਲਾ ਹੈ ਇਸ ਵੈੜ ਦੇ ਥੱਲੇ। ਬਾਕੀ ਥਣ ਦੇ ਵੀ ਇਹਦੀ ਸਾਫ ਸੁਥਰੀ ਆ, ਠੀਕ ਹੈ ਜੀ। ਨੋਕ ਵਾਲਾ ਥਣ, ਲੰਬੇ ਥਣ, ਹੱਥੀ ਚੁਆਈ ਵਾਲੇ। ਤੇ ਦੂਜਾ ਸੂਆ 13-14 ਕਿਲੋ ਬੋਲਾ। ਲੈ ਹੀਰੇ ਖੋਲ ਕੇ ਵੀਰ ਕਰ ਦਈਏ ਪੇਸ਼ ਇੱਧਰ।
ਉਹ ਵੀ ਖੋਲ ਦੇ।
ਬਾਕੀ ਨਿੱਗਰ ਆ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਹਾਈਟ ਬੇਸ਼ੱਕ ਮੀਡੀਅਮ ਆ, ਪਰ ਪਲੀ ਸਭੀ ਚੰਗੀ ਆ, ਠੀਕ ਆ ਜੀ। ਤੇ ਵੱਡੀਆਂ ਦੇ ਵਿੱਚ ਵੱਡੀਆਂ 'ਚ ਵੀ ਆਉਂਦੀ ਆ ਤੇ ਮੀਡੀਅਮ ਦਰਮਿਆਨੀਆਂ 'ਚ ਵੀ ਆਉਂਦੀ ਆ, ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਹਵਾਨੇ ਲੇਵੇ ਦੀ ਪੂਰੀ ਸਾਫ ਸੁਥਰੀ ਤੇ ਕੱਲ ਦੀ ਸੂਈ ਆ, ਠੀਕ ਆ ਜੀ। ਅਜੇ ਬੋਲੇ ਤੇ ਚੱਲਣ ਡਈ ਆ। ਸੋ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਇਹ ਦੂਜਾ ਦਿਨ ਆ ਤੇ ਦੂਜੇ ਦਿਨ ਦੇ ਦੌਰਾਨ ਬੋਲਾ ਹੀ ਹੋਊਗਾ ਨਾਰਮਲੀ। ਫਿਰ ਇਹ ਵੈਸੇ ਚਲੋ ਵੰਗਾ ਰੱਸੀ ਨਿਆਣਾ ਤਾਂ ਆਪਾਂ ਹਰ ਪਸ਼ੂ ਦੇ।
ਵੰਗਾ ਭਾਵੇਂ ਪਾਓ ਭਾਵੇਂ ਨਾ ਪਾਓ, ਉਹ ਆਪਦੀ ਮਰਜ਼ੀ ਆ।
ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਸ਼ੋਰ ਸ਼ਾਪਾ ਬਹੁਤ ਆ, ਠੀਕ ਹੈ ਜੀ, ਵਹਿੜ ਦਾ ਫੈਸ਼ਨ ਫੂਸ਼ਨ ਪੂਰਾ। ਤੇ ਥੋੜਾ ਜਿਹਾ ਫੈਸ਼ਨ ਹੀਰੇ ਨੇ ਵੀ ਵਧਾਤਾ ਫੁਲਕਾਰੀ ਉੱਪਰ ਪਾ ਕੇ।
ਨਹੀਂ, ਮੁੱਲ ਥੋੜਾ ਵਧਾਇਆ ਆਪਾਂ।
ਫੈਸ਼ਨ ਫੈਸ਼ਨ ਵਧਾਤਾ।
ਹਾਂਜੀ ਜੀ, ਮੁੱਲ ਨਹੀਂ ਵਧਾਉਣਾ।
ਫੈਸ਼ਨ ਵਧਾਤਾ, ਮੁੱਲ ਦੀ ਆਪਾਂ ਗੱਲ ਕਰਾਂਗੇ ਬਾਅਦ ਚ ਜੀ।
ਹਾਂਜੀ, ਮੁੱਲ ਜਾਇਜ਼।
ਲਓ ਜੀ, ਫੈਸ਼ਨ ਫੂਸ਼ਨ ਪੂਰਾ, ਠੀਕ ਹੈ ਜੀ।
ਮੁੱਲ ਲੋਕਾਂ ਨੂੰ 10,000 ਆਪਾਂ ਸਵੱਲੀ ਦਵਾਂਗੇ।
ਹਾਂ।
ਹਾਂਜੀ ਜੀ, ਕਮਾਈ ਆਉਂਦੇ 1000, 1500, 2000 ਬਾਜੇ। ਅਰੇ ਬਾਬੇ ਬੁੱਢੇ ਦੀ ਕਿਰਪਾ।
ਚਲੋ।
ਦੀਪ ਸਿੰਘ ਦੀ ਆਉਂਦੇ ਵਿਕ ਜੇ, ਉਹਦੇ ਨਾਲ ਦੀ ਰੀਸ ਨਹੀਂ ਡੰਗਰ ਦੀ।
ਹੂੰ, ਚੰਗੀ ਆ ਵਹਿੜ। ਲੈ ਵੀ ਹੀਰੇ, ਦੇ ਦਈਏ ਕਿੰਨੇ ਦੀ ਅੱਜ?
ਹਾਂਜੀ ਭਾਜੀ, ਇਹੋ ਜਿਹੀਆਂ 65 ਮੰਗੀ ਜਾਂਦੇ ਲੋਕੀ, 70 ਮੰਗੀ ਜਾਂਦੇ, ਆਪਾਂ ਮੁੱਲ ਇਹਦਾ 60,000 ਕਰਦੇ ਆ।
ਨਾ ਠੀਕ ਆ ਜੀ। ਹੋਰ ਕਿਸੇ ਨੇ ਇਹੋ ਜਿਹੀ ਵਿਖਾ ਕੇ ਉਹਨੇ ਕਹਿਣਾ ਵੀ ਲੋਕੀ 60 ਵੀ ਮੰਗੀ ਜਾਂਦੇ ਆ। 60 ਦੇ ਵਿੱਚੋਂ ਕੀ ਮਾਣ ਤਾਣ?
55 ਹੀ ਦੇ ਦਾਂਗੇ।
ਹਾਂ ਨਾ।
ਪੰਜ ਹੀ ਛੱਡ ਦੇਣਾ। ਮੈਂ ਗੱਲ ਕਰਨਾ, 70 ਮੰਗੀ ਜਾਂਦੇ ਲੋਕੀ, ਇਹ ਕਹਿ ਜਾਂਦਾ ਥੋੜਾ ਗਲਤੀ ਹੋ ਗਈ ਆ।
ਹਾਂ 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 ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ 55,000 ਦੀ ਲੈ ਦੇ ਆ, ਠੀਕ ਆ ਜੀ। 60,000, 62,000, 65,000 ਜਿੰਨੀ ਮਰਜ਼ੀ ਡਿਮਾਂਡ ਕਰਾ ਲਓ, 55,000 ਲੈ ਦੇ।
55,000 ਦੀ ਦੇ ਦਾਂਗੇ। ਤੇ ਕਿਹੜਾ ਹਾਜ਼ਰ ਬੋਲ ਆਊਗਾ, ਉਹ ਭਾਵੇਂ ਆਪਣੇ ਕੰਡੇ ਤੇ ਰੱਖ ਲੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਬਾਕੀ ਚੋਣ ਚਾਣ ਦੀ ਦੋਸਤੋ ਤੁਸੀਂ ਥਣ ਥੁਣ ਵੇਖ ਕੇ ਜੱਜਮੈਂਟ ਕਰ ਲਈ।
ਗਰੰਟੀ ਭੂਰ ਛੱਟਾ ਹੋਵੇ, ਉਹ ਅਸੀਂ ਚਵਾਈ ਕਰ ਲਈ, ਸਾਨੂੰ ਪਤਾ। ਭੂਰ ਛੱਟਾ ਹੋਵੇ, ਵੱਧ ਘੱਟ ਹੋਵੇ, ਆਪਣੀ ਗਰੰਟੀ।
ਠੀਕ ਹੈ ਜੀ। ਠੀਕ ਹੈ ਜੀ। ਸੋ ਕਿਸੇ ਰਕਮ ਦਾ ਕੋਈ ਭੂਰ ਛੱਟਾ ਨਹੀਂਗਾ, ਬਟ ਫਿਰ ਵੀ ਕਿਸੇ ਭਰਾ ਨੇ ਤਸੱਲੀ ਕਰਨੀ, ਆਪਾਂ ਵਾਰ-ਵਾਰ ਕਹਿੰਦੇ ਆ ਇੱਥੇ ਆਣ ਕੇ ਚੋਕੇ ਪਸਮਾ ਕੇ ਤਸੱਲੀ ਕਰੋ, ਠੀਕ ਹੈ ਜੀ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪੈਸੇ ਕਿਸੇ ਭਰਾ ਨੇ ਵੀ ਖਰਚ ਕਰਨੇ ਆ, ਠੀਕ ਹੈ ਜੀ। ਤੇ ਬਾਕੀ ਹੈ ਖੂਬਸੂਰਤ ਆ ਜਿੰਨੇ ਵੀ ਆ, ਸਾਫ ਸਫਾਈ ਵਾਲੀ ਆ, ਉੱਪਰੋਂ ਪਿੰਡੇ ਦੀ ਵੀ, ਹਵਾਨੇ ਚੱਡੇ ਦੀ ਵੀ। ਸੋ ਕੋਈ ਵੀ ਆਉਂਦਾ ਇਸ ਵੈੜ ਨੂੰ ਖਰੀਦਣ ਤੇ ਛੱਡ ਕੇ ਨਹੀਂ ਜਾਂਦਾਗਾ। ਬਾਕੀ ਸਫਾਈਆਂ ਸਫੂਈਆਂ ਬਹੁਤ ਨੇ।
ਚਲੋ ਬੱਚਾ ਭਾਵੇਂ ਛੱਡੀਏ ਭਾਵੇਂ ਨਾ ਛੱਡੀਏ, ਉਹ ਤਾਂ ਅਸੀਂ ਛੱਡਦੇ ਹੁੰਦੇ ਰਹੇ ਘਰ ਵਾਲੇ ਕਹਿੰਦੇ ਆ।
ਲੈ ਵੀ ਆਹ ਕਰੋ ਚੈੱਕ, ਠੀਕ ਆ ਜੀ।
ਠੰਡੀ ਇਸ ਤਰ੍ਹਾਂ
ਸੋ ਧੀਰਾਪਣ ਤੁਸੀਂ ਕਰੋ ਚੈੱਕ ਵੀ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ ਵੀ ਕਹਿ ਦਿੱਤੀ ਗੱਲ ਵੀ ਠੰਡੀ ਧੀਰੀ ਆ ਤੇ ਇੱਥੇ ਛੜਾਕਲ ਨਿਕਲੇ, ਠੀਕ ਆ।
ਭਾਵੇਂ ਇਸ ਤਰ੍ਹਾਂ ਮਾਰ ਲਓ ਆ, ਭਾਵੇਂ ਇਦਾਂ
ਆਹ ਲਓ, ਜਿੱਦਾਂ ਮਰਜ਼ੀ ਭਰਾਈ ਚੱਲੋ, ਠੀਕ ਆ। ਆਹ ਮਗਰਲੇ ਥਣ।
ਆ, ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ, ਉਹ ਆਂਦੇ ਅਸੀਂ ਨਹੀਂ ਫਲ ਛੱਡਦੇ ਰਹੇ ਪਹਿਲੇ ਸੂਏ।
ਲਓ ਜੀ, ਬਹੁਤ ਵਧੀਆ ਚੰਗੀ ਏ। ਬਾਕੀ ਵਿਕਣ ਦਾ ਹੱਕ ਵੀ ਰੱਖਦਾ ਪਸ਼ੂ, 55,000 ਦੀ ਮਿਲ ਜੂਗੀ। ਵੀਰੇ ਇੱਧਰ ਆ ਜਾ ਵੀਰ, ਇੱਕ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਸੂਈ ਆ।
ਇਹਦੇ ਭਾਜੀ ਅਸੀਂ ਦੂਜਾ ਪਹਿਲੇ ਟੁੱਕੀ ਦੇ ਪੈਸੇ ਲਾਏ, ਉਦੋਂ ਨਹੀਂ ਗੱਲ ਬਣੀ। ਇਹ 6 ਦਿਨਾਂ ਦੀ ਗਾਂ ਸੂਈ ਆ।
ਹੂੰ
ਮੈਂ ਤੀਜੇ ਚੌਥੇ ਦਿਨ ਦੀ ਨਹੀਂ ਕਹਿਣਾ, ਇਹ ਤੀਜੇ ਪਰਸੋਂ ਦੀ ਸੂਈ ਤੇ ਕੱਲ ਦੀ ਸੂਈ।
ਹਾਂ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਉਹ ਕੱਲ ਉਹਨਾਂ ਦੇ ਘਰੇ ਸੂਪੀ ਸੀ ਤੇ ਚਲੋ ਉਦੋਂ ਆਣ ਕੇ ਆਪ ਦੀ ਚਵਾਈ ਕੀਤੀ।
ਹਾਂ, ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਇਹਨੂੰ 6 ਦਿਨ ਹੋ ਗਏ ਭਾਜੀ।
6 ਦਿਨ ਹੋ ਗਏ ਆ। ਮਗਰ ਕੀ ਬੱਚਾ?
ਹਾਂਜੀ, ਮਗਰ ਬੱਚਾ।
ਇਹ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹਦੇ ਭਾਜੀ ਉਹਨਾਂ 15 ਕਿਲੋ ਦੱਸਿਆ, ਪਰ ਇਹ ਆਪਣੇ ਤੋਂ ਆਣ ਕੇ ਸਵੇਰੇ ਚੋਈ ਆ, 14 ਕਿਲੋ ਮਿਣ ਕੇ ਲੈ ਜੇ ਭਾਵੇਂ ਆਪ।
ਹਾਂ, ਆਪਾਂ ਦੋ ਕੁ ਡੰਗ ਚਵਾਈ ਕਰ ਲਈ ਆਪ, 14 ਕੁ ਕਿਲੋ।
ਕਰ ਲਈ, ਕਰ ਲਈ ਭਾਜੀ, ਕਰ ਲਈ, ਮਿਣ ਕੇ ਲੈ ਜੇ।
ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਕ੍ਰੋਸ ਪਾਣਾ, ਠੀਕ ਹੈ ਜੀ। ਸੂਆ ਕੋਈ ਤੀਜਾ ਮੰਨ ਲਈ, ਬਾਕੀ 6-7 ਕੁ ਦਿਨਾਂ ਦੀ ਸੂਈ ਆ। 14 ਕੁ ਲੀਟਰ ਹੀਰਾਂ ਦਾ ਵੀ ਇਹਦੇ ਥੱਲੇ ਹੁਣ ਦੁੱਧ ਹੈਗਾ, ਕੋਈ 6 ਕੁ ਦਿਨਾਂ ਦੀ ਸੂਈ ਥੱਲੇ, ਠੀਕ ਆ। ਤੇ ਬਾਕੀ ਥਣ ਲੇਵੇ ਦੀ ਤੁਸੀਂ ਦੇਖ ਲਈ ਆ, ਠੀਕ ਆ। ਪੂਰਾ ਨੋਕ ਵਾਲਾ ਥਣ, ਤੇ ਚਵਾਈ ਹੀਰੇ ਕਿਸੇ ਰਕਮ ਦਾ ਕੋਈ ਭੋਰ ਛੱਟਾ ਕਿਸੇ ਰਕਮ ਦੀ ਕੋਈ?
ਨਾ ਨਾ, ਗਾਰੰਟੀ ਆਪਣੀ।
ਠੀਕ ਹੈ ਜੀ। ਲਓ ਵੀ ਕਿਸੇ ਰਕਮ ਦਾ ਦੋਸਤੋ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ, ਉਹਦੀ ਤਸੱਲੀ ਆ।
ਉਹ ਆਂਦੇ 16-17 ਕਿਲੋ ਪਹਿਲੇ ਸੂਏ ਚੋਇਆ।
ਆ
ਹਾਂਜੀ, ਸਾਂਭ ਚੰਗੀ ਕਰੂ ਵੀਰ 4 ਕਿਲੋ ਵਧਾ ਲਊਗਾ, ਨਾ ਕਰੂਗਾ ਤਾਂ 14-15 ਕਿਲੋ ਚੋਈ ਜਾਊਗਾ।
ਆ ਇਹ ਸਾਂਭ ਦੇ ਸਿਰ ਤੇ ਹੀ ਆ, ਤੇ ਜਿੱਡੀ ਚੰਗੀ ਸਾਂਭ ਰਹੀ ਤੇ 15-14 ਲੀਟਰ ਵੀ ਚੋ ਸਕਦਾ।
ਹਾਂਜੀ, ਸਾਂਭ ਦੇ ਸਿਰ ਤੇ ਆ। ਆਪਾਂ ਮੁੱਲ ਚੱਲ ਆਇਆ ਆਉਂਦੇ ਤੇ ਆਉਂਦੇ ਵੇਖ ਜੇ 1500 2000 ਵਜੇ ਤੇ ਚੱਲ ਦੇਣ ਦੀ ਕਰੀਏ, ਹੋਰ ਡੰਗਰ ਲਿਆਉਣ ਵਾਲੇ ਬਣਾਂਗੇ, ਆਪਾਂ ਨੂੰ ਇਹ ਹੁੰਦਾ।
ਹਾਂ ਹਾਂ ਬਿਲਕੁਲ ਬਿਲਕੁਲ। ਲਓ ਵੀ ਭਰਾਵੋ ਕਰੋ ਚੈੱਕ। ਬਾਕੀ ਕੱਦ ਕੁੱਦ ਸੋਹਣਾ, ਬੇਲ ਬੂਲ ਵੀ ਚੰਗੀ ਆ, ਠੀਕ ਆ ਜੀ। ਤੇ ਦੁੱਧ ਵੈਸੇ ਹੱਕ ਰੱਖਦਾ ਪਸ਼ੂ ਵੀ 13 14 14 ਲੀਟਰ ਭਰਾਉਣਾ ਚਾਹੀਦਾ ਨਾਰਮਲ। ਉਹ ਤਾਂ ਦੋਸਤੋ ਵੀਰ ਨੇ ਦੱਸ ਹੀ ਦਿੱਤਾ ਹੁਣ ਹੀਰੇ ਨੇ ਵੀ ਇੰਨਾ ਕੁ ਦੁੱਧ ਨਾਰਮਲ ਹੈਗਾ। ਹੀਰੇ 13 ਕਿ 14 ਹੁਣ?
14 ਕਿਲੋ ਕੰਡੇ ਵਾਲਾ ਹੈਗਾ।
ਲਓ ਜੀ 14 ਲੀਟਰ ਜਿਹੜਾ ਦੋਸਤੋ ਹੁਣ ਕੰਡੇ ਵਾਲਾ ਦੁੱਧ ਤੇ ਥੱਲੇ ਆ। ਬਾਕੀ ਥਣ ਦੇ ਬਾਅਦ ਤੁਸੀਂ ਇੱਕ ਵਾਰੀ ਬੈਕ ਸਾਈਡ ਤੋਂ ਵੀ ਵੇਖੋ, ਸੱਜੇ ਖੱਬਿਓਂ ਪਾਸਿਓਂ ਵੀ ਦਿਖਾ ਦਿੰਦੇ ਆ ਤੁਹਾਨੂੰ, ਤਸੱਲੀ ਦੇ ਨਾਲ ਕਰੋ ਚੈੱਕ, ਠੀਕ ਆ। ਸੋ ਜਿੰਨੀ ਆ ਸਾਫ ਸੁਥਰੀ ਆ। ਲਓ ਜੀ।
ਇਹ ਵੰਗਾ ਲੈਂਦੀ ਉੱਤੇ।
ਅੱਛਾ, ਇਹ ਵੰਗਾ ਲੈਂਦੀ ਆ, ਠੀਕ ਹੀਰਾਂ ਦਾ ਵੰਗਾ ਲੈਂਦੀ ਆ ਉੱਤੇ, ਠੀਕ ਆ।
ਕਈ ਵਾਰਾਂ ਕਰ ਜਾਂਦੀਆਂ ਵੰਗੇ ਤੋਂ ਬਗੈਰ ਕਈ ਵਾਰਾਂ।
ਥੋੜੀ ਆਦਤ ਬਣੀ ਹੁੰਦੀ ਪਿਛਲੇ ਸੂਏ ਵੀ ਕਈਆਂ ਨੇ ਚਵਾਈ।
ਮਿਲਦੀਆਂ, ਕਈ ਵੰਗੇ ਤੋਂ ਬਗੈਰ ਮਿਲਦੇ ਡੰਗਰ। ਹਾਂਜੀ ਹਾਂਜੀ, ਉਹ ਭਾਵੇਂ ਇਸ ਤਰ੍ਹਾਂ ਬਹਿ ਜਾਈਏ ਥੱਲੇ ਆਪਾਂ ਧਾਰਾਂ ਮਾਰ।
ਹਾਂ ਹਾਂ, ਬਾਕੀ ਆਖਣਾ ਤਾਂ ਕੁਛ ਨਹੀਂ, ਕਈ ਨਾ ਪਸ਼ੂ ਮਾੜਾ ਮੋਟਾ ਲੱਤ ਲੁੱਤ ਚੁੱਕ ਹੀ ਜਾਂਦਾ ਵੀ ਹੁਣ ਇਹਨਾਂ ਦੀ ਗਾਰੰਟੀ ਤਾਂ ਕਿਸੇ ਦੀ ਵੀ ਨਹੀਂ ਹੁੰਦੀ ਬੈਠ ਦੀ।
ਹਾਂਜੀ ਹਾਂਜੀ, 4-5 ਕਿਲੋ ਉਸ ਤਰ੍ਹਾਂ ਭਾਜੀ, ਉਸ ਤਰ੍ਹਾਂ ਉਮੀਦ ਕਰਦੇ ਵਾਜੂਗੀ, ਮੈਲੇ ਦੇ ਆਉਣਾ ਲੈਣੇ।
ਹਾਂ ਹੀਰੇ 13 14 14 ਕਿਲੋ ਦੁੱਧ ਆ, 6 ਦਿਨਾਂ ਦੀ ਸੂਈ ਹੈ, ਤੇ ਰੇਟ ਕਿੰਨਾ ਰਹੂਗਾ ਇਹਦਾ?
ਹਾਂ, ਇਹਦਾ 55,000 ਮੰਗਦਾ।
55।
ਹਾਂਜੀ ਹਾਂਜੀ, 52 ਦੀ ਦੇ ਦਈਏ, ਜਾਇਜ਼ ਆ, ਜਾਇਜ਼ ਤੁਸੀਂ ਪੂਰੀ ਜਾਇਜ਼, ਆਪਾਂ ਐ ਥੋੜੀ ਕੁ ਪਤਲੀ ਜਿਹੀ ਕਮਾਈ ਰੱਖ ਕੇ ਦੇ ਦੇਣੀ ਆ ਤੇ ਮੋਟੀਆਂ ਕਮਾਈਆਂ ਨਹੀਂ ਆ।
ਸਹੀ ਸਹੀ ਜੀ ਦੇ ਦਈਏ 52 ਦੀ। ਠੀਕ ਆ, ਠੀਕ ਆ ਜੀ। ਲਓ ਦੋਸਤੋ 55,000 ਡਿਮਾਂਡ ਆ ਤੇ 52,000 ਲੈ ਦੇ ਆ, ਠੀਕ ਆ।
ਐਵੇਂ 60 ਮੰਗ ਕੇ ਤੇ 55 ਦੇਣੀ ਉਹ ਨਹੀਂ, ਕਿਹੜੇ ਆਪਾਂ ਲੈ ਲਈ ਲੈਣੇ ਆ।
ਹਾਂ ਠੀਕ ਹੈ ਜੀ, ਜਿਹੜੀ ਖੱਬੀ ਜੇਬ ਚ ਪਾ ਹੀ ਲੈਣੇ ਆ।
ਹਾਂਜੀ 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 ਹਾਂਜੀ
ਠੀਕ ਹੈ, 52,000।
ਹਾਂਜੀ।
ਲੈ ਵੀ ਹੀਰਾ ਵੀਰ ਸੰਗ ਜਾਂਦਾ, ਠੀਕ ਆ।
ਔਰ ਤੋਂ ਹੋਰ ਕਿਹੜੀ ਅੰਦਰ ਬੱਧੀ ਆ, ਉਹ ਪਰਸੋਂ ਦੀ ਸੂਈ ਆ, ਜਾਇਜ਼ ਹੀ ਮੁੱਲ ਪਾਉਣੇ ਆ।
ਹਾਂ ਲਓ ਵੀ ਭਰਾਵੋ, ਬਾਕੀ ਵੈੜ ਦੇ ਥੱਲੇ 14 ਲੀਟਰ ਦੁੱਧ ਹੈਗਾ, ਆਪਣੀ ਮਿਹਨਤੀ ਕਰੋ, ਤਸੱਲੀ ਕਰੋ ਤੇ 52,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ। ਮਗਰ ਬੱਚਾ 6 ਦਿਨਾਂ ਦਾ ਸੂਆ। ਹੀਰੇ ਇੱਧਰ ਆਪਣੇ ਕੋਲ ਜਿਹੜੀ ਆ ਡੱਬੀ ਆ ਗਈ ਹੈ ਗੱਭਣ।
ਹਾਂਜੀ ਹਾਂਜੀ,
ਲਓ ਦੋਸਤੋ ਇੱਕ ਗੱਭਣ ਵੈੜ ਤੁਹਾਨੂੰ ਦਿਖਾ ਦਿੰਦੇ, ਠੀਕ ਆ ਜੀ।
ਇਹ ਖੜਦੀ 5-6 ਦਿਨ ਖੜਦੀ ਆ
ਇਹ ਤਿਆਰੀ ਵਾਲੀ ਸਮਝ ਲਓ ਤੁਸੀਂ, ਇਹ 5-6 ਦਿਨ ਹਜੇ ਲੈਂਦੀ ਆ। ਬਾਕੀ ਥਣ ਕਰੋ ਚੈੱਕ, ਆਹ ਵੇਖੋ ਨੇੜੇ ਤੋਂ ਬਿਲਕੁਲ, ਠੀਕ ਆ ਜੀ। ਹੱਥੀ ਚਵਾਈ ਵਾਲਾ ਥਣ, ਮੁੱਠੀ ਮੁੱਠੀ ਥਣ, ਤੇ ਸਫਾਈ ਵੇਖੋ ਤੁਸੀਂ ਲੇਵੇ ਦੀ, ਬਹੁਤ ਵਧੀਆ, ਠੀਕ ਆ। ਸੋ 5 ਲੈ ਜੇ 6 ਲੈ ਜੇ, ਦਿਨ ਹਜੇ ਨਾਰਮਲੀ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ, ਇੰਨੇ ਕੁ ਦਿਨ ਕੱਢਦੀ ਆ।
ਭਾਜੀ, ਸਾਂਭੀ ਨਹੀਂ ਕਿਸੇ ਨੇ। 14-15 ਕਿਲੋ ਆਂਦੇ ਚੋਇਆ ਪਹਿਲੇ ਸੂਏ, ਸਾਂਭੀ ਨਹੀਂ ਕਿਸੇ ਨੇ।
ਪਹਿਲਾਂ ਨੇ ਕਿੰਨਾ ਦੁੱਧ ਚਵਾਇਆ?
ਤੇ 14-15 ਕਿਲੋ ਸਾਂਭੀ ਨਹੀਂ ਕਿਸੇ ਨੇ।
14 15, ਠੀਕ ਆ ਜੀ। ਸੋ 14-15 ਲੀਟਰ ਦੀ ਜਿਹੜੀ ਦੋਸਤੋ ਚਵਾਈ ਆ ਇਸ ਵੈੜ ਨੇ ਕਰਾਈ ਆ, ਠੀਕ ਆ ਜੀ। ਸੋ ਪਹਿਲਣ ਨੇ ਹੁਣ ਦੂਜਾ ਸੂਆ ਇਸ ਵੈੜ ਨੇ ਸੂਣਾ। ਤੇ ਬਾਕੀ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਆਪਾਂ ਨੇੜੇ ਤੋਂ, ਆ ਕਰੋ ਚੈੱਕ।
ਜਿਹੜਾ ਖੜੂਗਾ ਯਾਦ ਹੀ ਕਰੂਗਾ ਉਸ ਤਰ੍ਹਾਂ, ਸ਼ਾਇਦ ਆਉਂਦਿਆ ਬਰਾਬਰ ਹੀ ਆ, ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ।
ਠੀਕ ਹੈ ਜੀ,
ਵੇਖਿਆ,
ਲਓ ਜੀ, ਤਿੱਪਣ ਬਿਲਕੁਲ ਜਿਹੜਾ ਗਾੜੇ ਰੰਗ ਦੇ ਵਿੱਚ ਸ਼ਹਿਦ ਆ, ਠੀਕ ਆ ਜੀ।
ਹਾਂਜੀ ਹਾਂਜੀ, ਐਵੇਂ ਕਹੀ ਜਾਈਏ ਗੱਲ ਹੋਰ ਤੇ ਝੂਠੇ ਪਈਏ, ਫਿਰ ਗੱਲ ਦਾ ਸਵਾਦ ਨਹੀਂ ਆਉਂਦਾ।
ਹਾਂ, ਬਹੁਤ ਵਧੀਆ। ਲੈ ਵੀਰ ਗੋਪੀ, ਤੋਰ ਦੇ ਇਹਨੂੰ ਵੀ। ਸੋ ਦੋਸਤੋ, ਇਹ ਗੱਬਣ ਵੈੜ ਜਿਹੜੀ ਪੂਰੀ ਤਿਆਰੀ ਵਾਲੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਤੋਰ ਦੇ ਗੋਪੀ।
ਨਗ ਜਿਹੜਾ ਇੱਕੋ ਇੱਕ ਪੀਸ ਅੱਜ ਗੱਬਣ ਟੁੱਕਾ ਸੀਗਾ, ਉਹ ਤੁਹਾਨੂੰ ਆਪਾਂ ਇਹ ਚੌਥੇ ਨੰਬਰ ਤੇ ਦਿਖਾ ਰਹੇ ਹਾਂ, ਠੀਕ ਆ। ਸੋ ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਸਿੰਗਾਂ ਵਾਲੀ ਵੈੜ ਵੀ ਦਿਖਾ ਦਾਂਗੇ, ਬਿਲਕੁਲ ਤਾਜੀ, ਬਿਲਕੁਲ ਸੱਜਰ ਸੂਈ ਆ, ਠੀਕ ਆ। ਤੇ ਖੋਲ ਕੇ ਇੱਕ ਵਾਰੀ ਤੋਰ ਕੇ ਵੀਰ ਦਿਖਾ ਦਿੰਦਾ, ਉਸ ਤੋਂ ਬਾਅਦ ਰੇਟ ਆਪਾਂ ਇਹਦਾ ਕਲੀਅਰ ਕਰ ਲੈਂਦੇ ਵੀ ਰੇਟ ਲੈ ਦੇ ਕੀ ਰਹੂਗਾ। ਤੇ 5-6 ਦਿਨ ਕਿਸੇ ਵੀਰ ਨੂੰ 5-4 ਦਿਨ ਸਾਂਭਣੀ ਪੈਣੀ ਹੈ, ਠੀਕ ਆ। ਫਿਰ ਉਹ ਵੀ ਜਿਹੜੀ ਅੱਜ ਤੁਹਾਨੂੰ ਬਿਲਕੁਲ ਵਾਜਬ ਤੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਚਲੋ 5, 4, 6 ਦਿਨ ਕਿਸੇ ਨੇ ਸਾਂਭਣੀ ਸੂਤਣੀ ਹੈ, ਠੀਕ ਆ ਜੀ, ਜਾਂ ਸਵਾਉਣਾ ਪਸ਼ੂ ਜਾ ਕੇ ਆਪਣੇ ਕਿੱਲੇ ਤੇ। ਠੀਕ ਆ ਜੀ। ਤੇ ਇਹ ਹੀਰੇ ਕੀ ਮੁੱਲ ਰਹੂਗਾ ਇਹਦਾ?
ਇਹਦਾ ਭਾਜੀ ਵਪਾਰੀ ਖੜ ਕੇ ਨਫਾ ਲੈ ਲੂਗਾ।
ਹਾਂ।
ਇਹ ਗਾਂ ਦਾ ਆਪਾਂ ਇੰਨਾ ਮੁੱਲ ਜਾਇਜ਼ ਹੈ ਇਹਦਾ।
ਹਾਂ, ਕੀ ਕਰ ਦਾਂਗੇ?
ਹਾਂਜੀ, 40,000 ਮੁੱਲ ਕਰਦੇ ਆ।
40,000।
ਹਾਂਜੀ ਹਾਂਜੀ।
ਆਹੋ ਵਧੀਆ, ਕੋਈ ਦੋ ਪੈਸੇ ਗਾਂਹ ਵੀ ਕਿਸੇ ਨੂੰ ਦਵੇ।
ਹਾਂ, ਉਹ ਵੀ ਵਪਾਰੀ ਖੱਟ ਲੂ ਪੈਸੇ ਦੋ, ਸਾਂਭੂਗਾ ਤਾਂ ਹਫਤਾ ਲੈ ਜੂਗੀ ਤੇ ਸਾਂਭੂਗਾ ਤੇ ਪੈਸੇ ਉਹ ਵੀ ਵੇਚ ਲੂਗਾ, 40 42 ਦੀ ਵੇਚ ਸਕਦੀ।
ਠੀਕ ਆ। ਹਾਂ,
ਤੇ ਚਲ ਆਪਾਂ ਨੂੰ ਬਚੇਗਾ, ਆਉਂਦੇ ਬਚਣਾ ਤੇ ਆਪਾਂ ਨੂੰ ਹੁੰਦਾ ਤੇ ਅਗਲੇ ਨੂੰ ਵਜਨ ਜਾ ਕੇ ਆਪਣੀ ਇਹ ਸੋਚ ਹੁੰਦੀ ਆ।
ਲਓ ਵੀ 40,000 ਦੀ ਦੋਸਤੋ ਇਹ ਵਜਨ ਵਜਨ। ਵੇਖੋ ਜੀ, ਕਈ ਵੀਰ ਹੁੰਦੇ ਚਲੋ ਉਹਨਾਂ ਨੇ ਜਾ ਕੇ ਵੇਚਣਾ ਵੀ ਆ ਪਸ਼ੂ, ਵਪਾਰੀ ਵੀਰ ਵੀ ਲੈ ਕੇ ਜਾਂਦੇ ਅੱਡਿਆਂ ਤੋਂ ਮਾਲ, ਅੱਗੋਂ ਦੋ ਚਾਰ ਪੈਸੇ ਉਹਨਾਂ ਨੂੰ ਰੋਟੀ ਦਿਓ ਪਸ਼ੂ, ਫੇਰ ਹੀ ਲੈ ਕੇ ਜਾਣਾ ਕਿਸੇ ਨੇ।
ਹਾਂਜੀ ਹਾਂਜੀ, ਖੜਦੇ ਆਪਣੇ ਕੋਲ ਵੀਰ ਭਰਾ ਖੜਦੇ ਲੱਗ ਪਈਆਂ ਨੂੰ। ਹਾਂਜੀ ਹਾਂਜੀ ਹਾਂਜੀ।
ਲਓ ਵੀ ਕਿਸਾਨ ਵੀਰੋ, ਬਾਕੀ ਕਿਸੇ ਵੀਰ ਨੇ ਘਰੇਲੂ ਨਹੀਂ ਲੈ ਕੇ ਜਾਣੀ ਹੈ, ਕੋਈ 5-7 ਦਿਨ ਹਜੇ ਚਲੋ ਸਮਾਂ ਲੈਂਦੀ ਆ, ਤੁਹਾਨੂੰ 40,000 ਦੇ ਵਿੱਚ ਮਿਲ ਜੂਗੀ। ਕਈ ਨਾ 45,
ਨਹੀਂ ਨਹੀਂ ਨਹੀਂ, 37,000 ਦੀ ਦੇਵਾਂਗੇ।
40 ਮੁੱਲ ਕਰਦੇ
35 ਦੀ,
37 ਦੀ, 40 ਮੁੱਲ ਕਰਦੇ ਆ।
37 ਦੀ, ਹਾਂ ਨਾ 37 ਦੀ।
ਹਾਂ, 37 ਦੀ।
ਲਓ ਵੀ 3000 ਹੋਰ ਲੈਸ ਆ 40,000 ਦੇ ਵਿੱਚੋਂ, 40,000 ਡਿਮਾਂਡ ਕੀਤੀ ਹੈ ਤੇ 37,000 ਲੈ ਦੇ ਆ।
ਹਾਂਜੀ,
ਬਿਲਕੁਲ ਵਾਜਬ ਜਾਇਜ਼ ਰੇਟ ਆ, ਠੀਕ ਆ ਜੀ। ਸੋ ਪਸੰਦ ਆ ਜਾਊਗਾ ਨਗ ਤੁਹਾਨੂੰ, ਠੀਕ ਆ ਜੀ। ਸੋ ਰੇਟ ਪੜਤਾ ਬੜਾ ਵਾਜਬ ਆ, ਜਾਇਜ਼ ਰੇਟ।
ਅੰਦਰਲੀ ਦਾ ਹੋਰ ਲੈਣਾ ਭਾ।
ਇੱਧਰ ਇੱਕ ਤੁਹਾਨੂੰ ਦੋਸਤੋ ਹੁਣੇ ਜਸਟ ਕੁਝ ਕੁ ਸਮਾਂ ਪਹਿਲਾਂ ਇਸ ਅੱਡੇ ਤੇ, ਇਸ ਕਿੱਲੇ ਤੇ ਪਹੁੰਚੀ ਹੈ ਵੈੜ, ਤੇ ਥੋੜਾ ਜਿਹਾ ਤਾਜ਼ੀ ਸੂਣ ਕਰਕੇ ਬੱਚੇ ਦਾ ਜ਼ਿਆਦਾ ਕਰਦੀ ਹੈ, ਠੀਕ ਆ ਜੀ।
ਇਹ ਪਰਸੋਂ ਸੂਈ ਭਾਜੀ।
ਲਓ ਆਹ ਕਰੋ ਚੈੱਕ, ਠੀਕ ਆ ਜੀ। ਸੋ ਸਿੰਘ ਬੇਸ਼ੱਕ ਹੈਗੇ ਆ, ਬਾਕੀ ਹੈ ਠੰਡੀ ਧੀਰੀ ਆ। ਥੋੜਾ ਜਿਹਾ ਡਰਦਾ ਹੈ ਪਸ਼ੂ ਓਪਰੇ ਬੰਦੇ ਨੂੰ ਵੇਖ ਕੇ, ਠੀਕ ਆ ਜੀ। ਜਿਵੇਂ
ਤਾਜੀ ਸੂਈ ਹੈ ਨਾ, ਥੋੜਾ ਤਾਂ
ਮੰਗਾ ਨਹੀਂ ਪਾਉਣ ਦੀ ਲੋੜ
ਦੋ ਤਿੰਨ ਜਣੇ ਤਾਂ ਆਪਣੇ ਕੋਲੇ ਤੁਰੇ ਫਿਰਦੇ ਆ।
ਪੰਗਾ ਵੀ ਪਾਉਣ ਦੀ ਲੋੜ, ਇੱਥੇ ਬਈ ਦਾ ਦੇਖੋ, ਕੋਈ ਚੱਕਰ ਨਹੀਂ ਭਾਜੀ, ਜਿੱਦਾਂ ਮਰਜ਼ੀ ਪਾਓ।
ਹਾਂ, ਆਹ ਲਓ ਜੀ।
ਥੋੜੀ ਤਾਜੀ ਸੂਈ ਆ, ਬੱਚੇ ਬੁੱਚੇ ਦਾ ਕੰਮ ਹੋਈ ਆ, ਬਾਕੀ ਕੋਈ ਚੱਕਰ ਨਹੀਂ ਭਾਜੀ ਇਹਨੇ ਭਾਜੀ।
ਹਾਂ ਠੀਕ ਆ। ਹੀਰੇ ਨੂੰ ਸਮਾਂ ਚ ਕਿੰਨਾ ਹੋ ਗਿਆ ਸੂਈ ਨੂੰ?
ਇਹ ਪਰਸੋਂ ਦੀ ਸੂਈ ਭਾਜੀ, ਥਾਣ ਠਾ ਦੇ ਗੋਪੀ ਨਾ।
ਪਰਸੋਂ ਦੀ। ਮਗਰ ਵੱਛੀ ਹੈ?
ਆਹ ਨਹੀਂ ਨਹੀਂ, ਬੱਚਾ ਬੱਚਾ
ਬੱਚਾ ਭਾਜੀ ਮਗਰ
ਅੱਛਾ ਜੀ,
ਬੱਚੇ ਤਿੰਨਾਂ ਮਗਰ ਬੱਚੇ ਆ ਗਏ ਆ।
ਲਓ ਜੀ ਮਗਰ ਵੱਛਾ, ਠੀਕ ਆ ਜੀ।
ਆਹ ਨਾੜੂ ਦਿੰਦਾ ਭਾਜੀ।
ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਸੋ ਪਰਸੋਂ ਸਵੇਰ ਦੀ ਸੂਈ ਆ, ਤੇ ਸੂਆ ਕੋਈ ਮੇਰਾ ਵੀਰ ਤੀਜਾ ਮੰਨ ਲਏ, ਦੂਜਾ ਮੰਨ ਲਏ।
ਪਰਸੋਂ ਸਵੇਰੇ ਸੂਈ ਵੱਛੀ।
ਬਾਕੀ ਥੋੜਾ ਜਿਹਾ ਪਸ਼ੂ ਨਾ ਓਪਰਾ ਵੇਖੋ ਤੁਸੀਂ, ਸਾਰੇ ਬੰਨੇ ਸਿਰ ਘੁਮਾਉਂਦਾ ਜਿਹੜੇ ਬੰਨੇ ਆਪਾਂ ਤੁਰੇ ਫਿਰਦੇ ਆ, ਠੀਕ ਆ ਜੀ।
ਹੀਰੇ, ਇਸ ਵਕਤ ਬੋਲਾ ਕਿੰਨਾ ਗਾ?
10 ਕਿਲੋ ਹੈਗਾ ਭਾਜੀ।
10 ਕਿਲੋ ਬੋਲਾ।
ਹਾਂ, ਦੁੱਧ ਕਿਤਨਾ ਮੱਝਾਂ ਦਾ ਸੰਘਣਾ ਦਾ।
ਆਹਾ ਹਾ।
10 ਕਿਲੋ ਬਹੁਤ ਸਟਾਰਟਿੰਗ ਤੋਂ ਚੱਲੀ ਆ, ਇਹ ਪਰਸੋਂ ਦੀ ਸੂਈ ਆ, ਪੂਰੀ ਸਾਫ ਸੁਥਰੀ ਬੱਚੀ।
ਸਟਾਰਟਿੰਗ ਹੀ ਆ ਅੱਜ ਦੂਜੇ ਤੀਜੇ ਦਿਨ ਦੇ ਦੌਰਾਨ।
ਹਾਂਜੀ ਹਾਂਜੀ।
ਲਓ ਜੀ, ਆ ਲਓ, ਠੀਕ ਹੈ ਜੀ। 10 ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਆ, ਠੀਕ ਆ। ਤੇ ਬਾਕੀ ਹਵਾਨੇ ਚੱਡੇ ਦੀ ਆਪਾਂ ਥੋੜੀ ਤੁਹਾਨੂੰ ਲਾਗਿਓਂ ਦਿਖਾ ਦਿੰਦੇ ਆ।
ਆਵੇ ਗੋਪੀ ਬੈਠਾ ਤੇ ਇਹ ਨਹੀਂ ਮੈਂ ਵੀ ਭਾਵੇਂ ਥੱਲੇ ਹੱਥ ਫੇਰੀ ਜਾਈਏ, ਉਹ ਤਾਂ ਕੋਈ ਚੱਕਰ ਨਹੀਂ ਆ, ਵੰਗਾ ਨਹੀਂ ਪਾਉਣਾ, ਇਸ ਤਰ੍ਹਾਂ ਬਹਿ ਜਾਣਾ।
ਹਾਂ, ਠੀਕ ਹੈ ਜੀ। ਹੈ ਵੈਸੇ ਸੀਲ ਸਾਊ ਆ, ਠੀਕ ਹੈ ਜੀ।
ਇਹ ਹਾਂ ਸੀ ਲਿਆ, ਡਰਦੀ ਆ, ਡਰਦੀ ਕੱਢੀ ਭਾਜੀ, ਕੱਢੀ ਨਹੀਂ ਘਰੋਂ ਬਾਹਰ।
ਥੋੜਾ ਜਿਹਾ ਓਪਰੇ ਬੰਦੇ ਦਾ ਕੋਲੇ ਆਉਣ ਕਰਕੇ ਕਰਦੀ ਆ। ਹਾਂ, ਆ ਲਓ ਜੀ।
ਹਾਂਜੀ ਹਾਂਜੀ
ਤੇ ਹੀਰੇ, 10 ਕਿਲੋ ਬੋਲਾ ਇਹਦੇ ਥੱਲੇ ਹੁਣ ਹਾਜ਼ਰ।
ਹਾਂਜੀ, 10 ਮਿਣ ਕੇ ਖੜੇ ਤੇ ਕਹਿਣ ਦੀਆਂ ਗੱਲਾਂ ਨਹੀਂ ਭਾਜੀ ਹੈਗੀਆਂ।
ਲੀਟਰ ਮਾਰ ਕੇ ਖੜੇ ਕਰਾ 10 ਕਿਲੋ ਸਟਾਰਟਿੰਗ ਤੋਂ ਚੱਲੀ ਬੋਲੀ ਤੋਂ ਤੱਕ।
ਠੀਕ ਹੈ ਜੀ।
ਹਾਂ, 10 ਕਿਲੋ 13-14 ਕਿਲੋ ਦੁੱਧ ਦੇ ਜਾਣਾ ਭਾਜੀ।
ਲਓ ਦੋਸਤੋ, ਮਗਰ ਇਹਦੇ ਵੱਛਾ। ਠੀਕ ਹੈ ਜੀ, ਮਗਰ ਵੱਛਾ
ਹਾਂਜੀ, ਸੰਘਣਾ ਤੇ ਆਪੇ ਦੱਸ ਦੋ 45-50 ਹਜ਼ਾਰ ਦੀ ਘਰੋਂ ਵੇਚ ਸਕਦੀ ਨਹੀਂ।
ਆ। ਨਹੀਂ ਨਹੀਂ, ਪਸ਼ੂ ਵੇਖੋ ਜੀ, ਬਿਲਕੁਲ ਸੋਇਆ ਸਵਾਇਆ, ਨਾਲੇ ਬੜਾ ਵਧੀਆ ਟਿਕਾਣੇ ਤੇ ਚੱਡਾ ਨਿੱਗਰ ਆ।
ਹਾਂਜੀ, ਘਰੋਂ ਹੀ 45,000 ਦੀ ਵੇਚ ਲਈਦੀ ਆ। ਹਾਂਜੀ,
ਤੇ ਆਪਾਂ ਕਿੰਨੇ ਦੀ ਦੇਣੀ ਹੁਣ?
ਆਪਾਂ 40,000 ਮੁੱਲ ਕਰਦੇ ਆ।
40,000 ਲੈ ਦੇ ਵਾਲੀ ਗੱਲਬਾਤ।
ਹਾਂਜੀ ਹਾਂਜੀ, 37,000 ਦੀ ਦੇ ਦਾਂਗੇ।
37,000 ਦੀ।
ਹਾਂਜੀ ਹਾਂਜੀ,
ਲਓ ਵੀ, ਇਹ ਵੀ 37,000 ਦੀ ਮਿਲ ਜੂਗੀ, ਠੀਕ ਆ ਜੀ। 40,000 ਮੁੱਲ ਆ,
ਹੋਰ ਮਾਣ ਕਰ ਦਾਂਗੇ ਭਾਜੀ ਯਾਰ।
ਹੋਰ ਯਾਰ ਛੱਡ ਦਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹੋਰ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਨ ਹੋ ਜਾਊਗਾ। ਬਾਕੀ ਚੱਡਾ ਚੁੱਡਾ ਵੇਖੋ ਤੁਸੀਂ, ਬਿਲਕੁਲ ਮੁੱਢ ਤੋਂ ਚੌਰਸ ਲੇਵਾ ਤੇ ਸਪੇਸ ਵੰਡ ਆਪਸੀ ਥਣਾਂ ਦੀ ਚੰਗੀ ਹੈ, ਠੀਕ ਆ ਜੀ। ਥੋੜਾ ਪਸ਼ੂ ਕਾਹਲਾ ਪੈਂਦਾ, ਬੱਚੇ ਦਾ ਕਰਦੀਆਂ ਵਹਿੜਾਂ ਹੁੰਦੀਆਂ, ਠੀਕ ਆ ਜੀ। ਇਹ ਵਹਿੜਾਂ ਥੋੜੀਆਂ ਬੱਚੇ ਦਾ ਕਰਦੀਆਂ ਨੇ, ਤੇ ਜਦੋਂ ਆਪਾਂ ਥੋੜਾ ਖੋਲ ਕੇ ਦਿਖਾਉਣੇ ਵੀ ਆ, ਠੀਕ ਆ ਜੀ, ਤੇ ਥੋੜਾ ਭਾਜੂ ਨੱਠੂਗਾ ਜ਼ਿਆਦਾ।
ਉਧਰ ਆਪਾਂ
ਤੇ ਬੱਚਾ ਤੁਸੀਂ ਵੇਖ ਲਿਆ ਅੱਜ ਦੂਜੇ ਤੀਜੇ ਦਿਨ ਦੇ ਦੌਰਾਨ।
ਜਿਹੜਾ ਮਰਜ਼ੀ ਚੋਲੇ, ਉਹ ਜਨਾਨੀਆਂ ਤੋਂ ਰਹੀ ਆ ਤੇ ਡਰਦੀ ਆ ਉਤਰਾ, ਹੋਰ ਨਹੀਂ ਗੱਲ ਕੋਈ।
ਹੂੰ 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 ਠੀਕ ਹੈ। ਲੈ ਵੀ ਹੀਰੇ, ਮੁੱਲ ਤੂੰ ਦੱਸਤਾ 37,000 ਦੇ ਵਿੱਚ।
ਹਾਂਜੀ, ਨਹੀਂ 36 ਦੀ ਦੇ ਦਾਂਗੇ ਤੇ।
ਠੀਕ ਹੈ ਭਰਾ। ਹਾਂ ਨਾ, ਚਲੋ ਵਧੀਆ, 36 ਦੀ ਦੇ ਦਿਆ ਜੀ।
ਹਾਂਜੀ ਹਾਂਜੀ ਹਾਂਜੀ, ਹਾਂ, 36 ਦੇ ਦਾਂਗੇ।
ਲਓ ਵੀ, ਬਿਲਕੁਲ ਤਾਜੀ ਸੱਜਰ ਸੂਈ ਹੈ ਦੋਸਤੋ, 36,000 ਦੀ।
ਆਪਾਂ ਨੂੰ ਵਜਣਗੇ 2000 ਆਪਾਂ ਨੂੰ ਦੇ ਦਾਂਗੇ।
ਹਾਂ,
ਹਾਂਜੀ ਹਾਂਜੀ, ਇਹਦਾ ਗਿੱਲਾ ਨਾੜੂ, ਪਰਸੋਂ ਸੂਈ ਇਸ ਤਰ੍ਹਾਂ ਵੀ।
ਠੀਕ ਹੈ ਜੀ, ਠੀਕ ਹੈ ਹੀਰੇ, ਆਜੋ ਵੀਰੇ।
ਹਾਂਜੀ ਹਾਂਜੀ,
ਲਓ ਦੋਸਤੋ, ਇਹ ਐਨੀਮਲ ਨੇ ਅੱਜ ਪਸ਼ੂ ਸੀਗੇ ਵੀਰ ਹੀਰੇ ਦੇ ਇਸ ਕਿੱਲੇ ਤੇ। ਟੋਟਲ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਹੀ ਦਿੱਤੇ ਆ, ਇਹ ਪੰਜ ਪਸ਼ੂ ਸੀਗੇ, ਠੀਕ ਆ ਜੀ। ਸੋ ਪੰਜਾਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ, ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਹੀਰੇ, ਇੱਕ ਨੰਬਰ ਕਰ ਸਾਂਝੇ ਮੇਰਾ ਵੀਰ।
95013 44113।
ਹਾਂ, ਠੀਕ ਹੈ ਵੀਰੇ। ਲਓ ਵੀ ਦੋਸਤੋ, ਨੰਬਰ ਆ ਹੀਰੇ ਦੇ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰਕੇ ਜਦੋਂ ਮਰਜ਼ੀ ਆਵੋ, ਤਸੱਲੀ ਕਰੋ।
ਉਦੋਂ ਆਪਣਾ ਭਾਜੀ ਅਗਲੇ ਦਿਨ ਹੀ ਮਾਲ ਵੇਚ ਗਿਆ ਸੀ।
ਠੀਕ ਹੈ ਵੀਰੇ,
ਹਾਂਜੀ ਹਾਂਜੀ, ਇਸੇ ਟਾਈਮ ਸ਼ਾਮਾਂ ਨੂੰ ਵੇਚ ਗਿਆ ਸੀ ਮਾਲ।
ਤੇ ਚੜ੍ਹਦੀ ਕਲਾ ਹੋ ਗਈ ਫਿਰ ਤੇ।
ਹਾਂ, ਪੰਜੇ ਮੱਝਾਂ ਪਾਈਆਂ, ਪੰਜੇ ਵੇਚ ਗਈਆਂ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਵੇਖ ਜਾਇਜ਼ ਆਪਣੇ ਮੁੱਲ ਤੇ ਆ।
ਤੇ ਵੇਖ ਐਰਕੀ ਵੀ ਜਾਣਾ ਫਿਰ ਹੁਣ ਜਾਇਜ਼ ਮੁੱਲ ਆ, ਬਾਕੀ ਖਲੋਂਦਾ ਨਹੀਂਗਾ ਪਸ਼ੂ ਜਾਇਜ਼।
ਹਾਂਜੀ ਹਾਂਜੀ
ਚਲੋ ਲੈਣ ਵਾਲੇ ਵੀਰ ਨੂੰ ਵੀ ਬਿਲਕੁਲ ਘੱਟ ਪੈਸਾ ਖਰਚ ਕਰਨਾ ਪੈਂਦਾ, ਜੇਬ ਚੋਂ ਘੱਟ ਉਨੀ ਖੇਚਲ ਕਰਕੇ ਪਸ਼ੂ ਕੋਈ ਵੀਰ ਖਰੀਦਦਾਰੀ ਕਰ ਲੈਂਦਾ।
ਹਾਂਜੀ।
ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।